ਹਾਂਜੀ, ਮੈਂ ਸੋਨੀ ਸਿੰਘ, Desh Duniya ਚੈਨਲ ਪਟਿਆਲਾ, ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਾਵਰ ਕਾਰਪੋਰੇਸ਼ਨ ਲਿਮਟਿਡ ਜਿਹੜਾ ਹੈੱਡ ਆਫਿਸ ਹੈ ਪਟਿਆਲੇ, ਕਿਉਂਕਿ ਜਿੰਨੇ ਬਿਜਲੀ ਮੁਲਾਜ਼ਮ ਨੇ ਜਿਨ੍ਹਾਂ ਨੇ ਆਪਣੀਆਂ ਪੈਨਸ਼ਨਾਂ ਪੈਨਸ਼ਨਾਂ ਲਈਆਂ ਨੇ ਤੇ ਉਹਨਾਂ ਦੇ ਜੇ ਕੁਛ ਬਾ ਮੁੱਦੇ ਸੀ, ਡੀ ਏ ਆ, ਕਈ ਚੀਜ਼ਾਂ ਪੈਂਡਿੰਗ ਪਈਆਂ ਨੇ, ਭੱਤੇ, ਉਹਦੇ ਅਕਰੋਸ ਦੇ ਵਿੱਚ ਅੱਜ ਸਰਕਾਰ ਦੇ ਅੱਗੇ ਧਰਨਾ ਲਗਾਇਆ ਤੇ ਬਿਜਲੀ ਬੋਰਡ ਦੇ ਅੱਗੇ, ਤੇ ਅਸੀਂ ਗੱਲ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਸਿੰਘ ਸਿੱਧੂ, ਸੂਬਾ ਸਕੱਤਰ ਪੈਨਸ਼ਨਰ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਪੰਜਾਬ ਪੱਧਰ ਦਾ ਇਹ ਧਰਨਾ ਜਿਹੜਾ ਪਾਵਰਕਾਮ ਦੀ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਦੇ ਖਿਲਾਫ ਲਾ ਰਹੇ ਹਾਂ, ਕਿਉਂਕਿ ਪਾਵਰਕਾਮ ਦੀ ਮੈਨੇਜਮੈਂਟ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਮੰਗਾਂ ਦੇ ਉੱਤੇ ਸਹਿਮਤੀਆਂ ਬਣੀਆਂ ਸੀਗੀਆਂ, ਜਿਸ ਦੀ ਪ੍ਰਧਾਨਗੀ ਮਾਨਯੋਗ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਕੀਤੀ ਸੀ। ਉਸ ਮੀਟਿੰਗ ਦੇ ਵਿੱਚ ਜੋ ਸਾਡੀਆਂ ਸਹਿਮਤੀਆਂ ਬਣੀਆਂ ਸੀ, ਜਦੋਂ ਮਿੰਟਸ ਆਫ ਮੀਟਿੰਗ ਆਏ, ਉਹਦੇ ਵਿੱਚੋਂ ਸਾਰੀਆਂ ਸਹਿਮਤੀਆਂ ਇਹਨਾਂ ਨੇ ਉਡਾ ਦਿੱਤੀਆਂ। ਕਈ ਮੰਗਾਂ ਸਾਡੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਇੱਕ ਨਵਾਂ ਪੈਸਾ ਵੀ ਖਰਚ ਨਹੀਂ ਹੁੰਦਾ, ਜਿਵੇਂ ਡੀਡੀਓ ਨੂੰ ਪੰਦਰਾਂ ਹਜ਼ਾਰ ਤੋਂ ਪੰਜਾਹ ਹਜ਼ਾਰ ਤੱਕ ਦਾ ਜਿਹੜਾ ਮੈਡੀਕਲ ਬਿੱਲ ਪਾਸ ਕਰਨ ਦਾ ਉਹ ਪਾਵਰ ਹੈ, ਉਹ ਦੇਣੀ ਸੀ। ਇਹਦੇ ਉੱਤੇ ਕੋਈ ਖਰਚਾ ਨਹੀਂ ਹੁੰਦਾ ਸਰਕਾਰ ਦਾ ਤੇ ਖੱਜਲ ਖੁਆਰ ਹੁੰਦੇ ਰਹਿੰਦੇ ਨੇ ਸਾਡੇ ਜਿਹੜੇ ਪੈਨਸ਼ਨਰ ਨੇ, ਕੋਈ ਸੱਤਰ ਸਾਲ ਦਾ, ਕੋਈ ਅੱਸੀ ਸਾਲ ਦਾ, ਕੋਈ ਨੱਬੇ ਸਾਲ ਦਾ। ਜਦੋਂ ਨੂੰ ਉਹਨਾਂ ਦੇ ਬਿੱਲ ਏਸੀ ਦਫ਼ਤਰ ਚੋਂ ਪਾਸ ਹੋ ਕੇ ਆਉਂਦੇ ਨੇ, ਉਦੋਂ ਨੂੰ ਉਹ ਰੱਬ ਨੂੰ ਪਿਆਰਾ ਹੋ ਜਾਂਦਾ। ਇਹ ਸਾਡੀ ਮੰਗ ਹੈ ਜਿਹੜੀ ਬਹੁਤ ਉਹ ਹੈ। ਤੇ ਇੱਕ ਪੰਜ ਪੁਆਇੰਟ ਇੱਕ ਸਰਕੂਲਰ ਇਹਨਾਂ ਨੇ ਜਾਰੀ ਕੀਤਾ ਸੀ, ਪੰਜਾਬ ਸਰਕਾਰ ਨੇ ਵੀ ਕੀਤਾ ਸੀ, ਇਹਨਾਂ ਨੇ ਅਡਾਪਟ ਕੀਤਾ ਸੀ, ਪਰ ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਉਸ ਨੂੰ ਵਾਪਸ ਲੈ ਲਿਆ। ਇਹ ਬਹੁਤ ਵੱਡਾ ਧੱਕਾ ਹੈ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਾਡੀਆਂ ਜਿਹੜਾ ਅਸੀਂ ਮੰਗ ਪੱਤਰ ਦਿੱਤਾ ਹੈ ਪਾਵਰਕਾਮ ਦੀ ਮੈਨੇਜਮੈਂਟ ਨੂੰ, ਉਹ ਨਾ ਪੂਰਾ ਕੀਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਤਕੜਾ ਸੰਘਰਸ਼ ਹੈ ਜਿਹੜਾ ਉਹ ਸਟੇਟ ਕਮੇਟੀ ਦੀ ਮੀਟਿੰਗ ਬੁਲਾ ਕੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ।
ਹੁਣ ਤੱਕ ਤੁਹਾਡੀਆਂ ਸਰਕਾਰ ਦੇ ਵਿੱਚ ਕਿੰਨੀਆਂ ਕਮੇਟੀਆਂ ਹੋ ਚੁੱਕੀਆਂ ਨੇ ਜੀ?
ਹੁਣ ਤੱਕ ਸਾਡੀਆਂ ਸਰਕਾਰ ਨਾਲ ਪੰਜ ਛੇ ਮੀਟਿੰਗਾਂ, ਪਹਿਲਾਂ ਸਾਂਝੇ ਫਰੰਟ ਦੀਆਂ ਮੀਟਿੰਗਾਂ ਹੋਈਆਂ। ਮੀਟਿੰਗਾਂ ਦੇ ਦਿੰਦੇ ਆ, ਭੱਜ ਜਾਂਦੇ ਆ, ਮੀਟਿੰਗ ਕੈਂਸਲ ਕਰ ਦਿੰਦੇ ਆ, ਪਰ ਇਹ ਕੋਈ ਮੀਟਿੰਗ ਦੇ ਮਤਲਬ ਕਿ ਸਾਡੇ ਨਾਲ ਟੇਬਲ ਟਾਕ ਕਰਨ ਨੂੰ ਤਿਆਰ ਨਹੀਂ। ਪਾਵਰਕਾਮ ਦੀ ਮੈਨੇਜਮੈਂਟ ਖਾਸ ਕਰਕੇ ਇਸ ਨੂੰ ਅਸੀਂ ਕਿੱਦੇ ਦਾ ਮਤਲਬ ਕਿ ਇਹ ਧਰਨੇ ਤੋਂ ਪਹਿਲਾਂ ਮੰਗ ਪੱਤਰ ਦਿੱਤਾ, ਪਹਿਲਾਂ ਵੀ ਧਰਨਾ ਲਾ ਚੁੱਕੇ ਹਾਂ, ਪਰ ਇਹਨਾਂ ਨੇ ਸਾਨੂੰ ਅੱਜ ਤੱਕ ਮੀਟਿੰਗ ਵਾਸਤੇ ਨਹੀਂ ਬੁਲਾਇਆ। ਅਸੀਂ ਇਸ ਦੀ ਪੁਰਜੋਰ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਹ ਸਿੱਟੇ ਆ ਜਿਹੜੇ ਇਹ ਭੁਗਤਣੇ ਪੈਣਗੇ। ਅਸੀਂ ਇਕੱਠੇ ਹੋ ਕੇ ਹੋਰ ਵੀ ਲਾਮਬੰਦੀ ਕਰਕੇ ਪਾਵਰਕਾਮ ਦੀ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਤਕੜੀ ਲੜਾਈ ਲੜਾਂਗੇ।
ਹਾਂਜੀ, ਇਹ ਓਲਡ ਓਲਡਰ ਜਿਨ੍ਹਾਂ ਨੇ ਜੌਬ ਕੀਤੀ ਹੈ, ਸਾਰਾ ਕੁਝ ਕੀਤਾ, ਉਸ ਟਾਈਮ ਦੇ ਵਿੱਚ ਸਾਈਕਲਾਂ ਤੋਂ ਲਾ ਕੇ ਹੁਣ ਤੱਕ ਜੌਬ ਕੀਤੀ ਹੈ ਤੇ ਹੁਣ ਤੱਕ ਉਰੇ ਪਹੁੰਚੇ ਨੇ। ਕਿਉਂਕਿ ਜੇ ਸਰਕਾਰ ਆਪਣੇ ਐਮ ਐਲ ਏਆਂ ਦੀ, ਐਮ ਪੀਆਂ ਦੀ ਜਿਹੜੀ ਦੋ ਸਾਲ ਬਾਅਦ, ਇਹ ਤਿੰਨ ਸਾਲ ਬਾਅਦ ਪੈਨਸ਼ਨ ਵਧਾਉਣ ਦੇ ਚੱਕਰ, ਡੀ ਏ ਉਹਨਾਂ ਦੇ ਵਧਾਉਣ ਦੇ ਚੱਕਰ ਦੇ ਵਿੱਚ, ਜਿਨ੍ਹਾਂ ਨੇ ਆਪਣੇ ਸੱਠ ਬਵੰਜਾ ਸਾਲ ਘੱਟੋ ਘੱਟ ਇਹ ਜੌਬ ਨੂੰ ਦਿੱਤੇ ਨੇ, ਇਹ ਜਦ ਉਸ ਟਾਈਮ ਜਦੋਂ ਸੰਸਾਧਨਾਂ ਦੀ ਘਾਟ ਸੀ, ਪਿੰਡ ਪਿੰਡ ਬਿਜਲੀ ਪਹੁੰਚਾਈ ਆ, ਤਾਂ ਫਰਜ਼ ਬਣਦਾ ਸਰਕਾਰ ਨੂੰ ਜਿਹੜੇ ਇਹਨਾਂ ਦੇ ਮੁ- ਮੁੱਦੇ ਨੇ, ਮੰਗਾਂ ਨੇ, ਉਹਨਾਂ ਵੱਲ।
ਜੀ, ਮੈਂ ਮੁਖਤਾਰ ਸਿੰਘ ਮਹਾਵਾ, ਮੀਤ ਪ੍ਰਧਾਨ ਪ੍ਰਸ਼ਾਸਨ ਪੰਜਾਬ। ਅਸੀਂ ਜੋ ਸਿੱਧੂ ਸਾਹਿਬ ਨੇ ਦਸ ਮੰਗਾਂ ਰੱਖੀਆਂ, ਉਹਦੇ ਨਾਲ ਪੰਜਾਬ ਸਰਕਾਰ ਨਾਲ ਬੇਸਿਕ ਸਾਡੀਆਂ ਡਿਮਾਂਡਾਂ ਵੀ ਜੁੜੀਆਂ ਹੋਈਆਂ ਨੇ, ਜਿਹੜੇ ਕਿ ਸਾਡੀ ਨਵੀਂ ਡਿਮਾਂਡ ਨਹੀਂ। ਜਿਹੜਾ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਇੱਕ ਸੋਲਾਂ ਤੋਂ ਬਾਅਦ, ਉਹਦਾ ਸਾਢੇ ਸਾਢੇ ਪੰਜ ਸਾਲ ਦਾ ਬਕਾਇਆ ਦਾ ਏਰੀਅਰ ਦਿੱਤਾ ਗਿਆ। ਡੀਏ ਅਠੱਤੀ ਪਰਸੈਂਟ ਦਿੱਤਾ ਜਾ ਰਿਹਾ, ਜਦੋਂ ਕਿ ਸੈਂਟਰ ਸਰਕਾਰ ਨੇ ਪੰਜਾਹ ਪਰਸੈਂਟ ਦਿੱਤਾ ਹੋਇਆ ਹੈ, ਉਹ ਵੀ ਸਾਡੇ ਤੇ ਗੱਲ ਦੀ ਸੁਣਵਾਈ ਨਹੀਂ ਹੋ ਰਹੀ। ਇੱਕ ਸੋਲਾਂ ਤੋਂ ਬਾਅਦ ਸਾਡੇ ਰਿਟਾਇਰੀਆਂ ਨੂੰ ਪਾੜ ਕੇ ਰੱਖਿਆ ਹੈ। ਜਿਹੜੇ ਇੱਕ ਸੋਲਾਂ ਤੋਂ ਬਾਅਦ ਚ ਰਿਟਾਇਰ ਹੋਏ ਉਹਨੂੰ ਦੋ ਪੁਆਇੰਟ ਉਣਾਹਠ, ਜਿਹੜੇ ਇੱਕ ਸੋਲਾਂ ਤੋਂ ਪਹਿਲਾਂ ਰਿਟਾਇਰ ਹੋਏ ਉਹਨੂੰ ਦੋ ਪੁਆਇੰਟ ਪੰਤਾਲੀ ਦਾ ਫਾਰਮੂਲਾ ਲਾਗੂ ਕੀਤਾ ਗਿਆ। ਜਦੋਂ ਕੋਈ ਪੇ ਕਮਿਸ਼ਨ ਦੀ ਸਿਫਾਰਸ਼ ਅਨੁਸਾਰ ਦੋ ਪੁਆਇੰਟ ਉਣਾਹਠ ਦਾ ਫਾਰਮੂਲਾ ਉਹਨਾਂ 'ਤੇ ਲਾਗੂ ਕਰਨਾ ਬਣਦਾ ਸੀ, ਜਿਹੜਾ ਕਿ ਲਾਗੂ ਨਹੀਂ ਕੀਤਾ ਗਿਆ। ਜਿੱਥੋਂ ਤੱਕ ਸੰਬੰਧ ਬਿਜਲੀ ਬੋਰਡ ਦੀ ਮੈਨੇਜਮੈਂਟ ਦਾ, ਅਸੀਂ ਨੋਟਿਸ ਦਿੱਤਾ ਕਿ ਧਰਨਾ ਸਾਡੀਆਂ ਮੰਗਾਂ ਦੇ ਖਿਲਾਫ ਅਸੀਂ ਲਾ ਰਹੇ ਹਾਂ, ਸਾਨੂੰ ਮੀਟਿੰਗ ਦੇ ਕੇ ਸਮਾਂ ਦੇਵੋ। ਐਡੀ ਅੜੀਅਲ ਰਵੱਈਆ ਕਿ ਸਾਨੂੰ ਮੀਟਿੰਗ ਤੱਕ ਵੀ ਨਹੀਂ ਸਾਨੂੰ ਦਿੱਤੀ ਕਿ ਡਿਮਾਂਡਾਂ ਦਾ ਮਸਲਾ ਦੂਰ ਦਾ ਰਹਿ ਗਿਆ। ਇਸ ਕਰਕੇ ਅਸੀਂ ਹੁਣ ਦੁਬਾਰਾ ਮੀਟਿੰਗ ਕਰਕੇ ਸਾਨੂੰ ਇਸ ਮੈਨੇਜਮੈਂਟ ਦੇ ਖਿਲਾਫ ਹੀ ਤਗੜੀ ਲੜਾਈ ਲੜਨੀ ਪੈਣੀ ਹੈ, ਕਿਉਂਕਿ ਭਾਵੇਂ ਮੰਗਾਂ ਦਾ ਮਸਲਾ ਦੂਜੇ ਨੰਬਰ ਤੇ ਹੈ, ਜੇ ਮੀਟਿੰਗ ਦੇ ਕੇ ਜਥੇਬੰਦੀ ਨੂੰ ਕੋਈ ਗੱਲਬਾਤ ਨਹੀਂ ਕਰਦੀ, ਇਹ ਉਸ ਤੋਂ ਬੁਨਿਆਦੀ ਮਸਲਾ ਬਣਦਾ।
ਹਾਂਜੀ, ਜੇ ਸਰਕਾਰ ਇਹ ਫੈਸਲੇ ਤੇ ਨਹੀਂ ਪੂਰਨ ਉਤਰਦੀ ਤਾਂ ਤੁਹਾਡਾ ਅੱਗੇ ਸੰਘਰਸ਼ ਦੇ ਕੀ ਪਲਾਨ ਨੇ?
ਅਸੀਂ ਜਲਦੀ ਸੂਬਾ ਕਮੇਟੀ ਦੀ ਮੀਟਿੰਗ ਬੁਲਾ ਰਹੇ ਹਾਂ। ਉਸ ਮੀਟਿੰਗ 'ਚ ਬੁਲਾ ਕੇ ਅਸੀਂ ਕੋਈ ਫੈਸਲਾ ਕਰਾਂਗੇ, ਜਿਹਦੇ ਵਿੱਚ ਕਿਸੇ ਵੀ ਕਿਸਮ ਦਾ ਅੱਗੇ ਕੋਈ ਤਿੱਖਾ ਸੰਘਰਸ਼ ਹੈ ਜਿਹੜਾ ਉਹ ਹੋ ਸਕਦਾ। ਅਸੀਂ ਬਿਜਲੀ ਮੰਤਰੀ ਤੱਕ ਉਹਦਾ ਵੀ ਘਿਰਾਓ ਕਰ ਸਕਦੇ ਹਾਂ, ਇੱਥੇ ਹੈੱਡ ਆਫਿਸ ਦੇ ਸਾਰੇ ਗੇਟ ਹੈ ਜਿਹੜੇ ਉਹ ਵੀ ਬੰਦ ਕਰ ਸਕਦੇ ਹਾਂ, ਅਸੀਂ ਗ੍ਰਿਫਤਾਰੀਆਂ ਤੱਕ ਵੀ ਜਾ ਸਕਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹ ਮਤਲਬ ਕਿ ਜਿਹੜਾ ਇਸ ਨੂੰ ਹੋਰ ਤਿੱਖਾ ਸੰਘਰਸ਼ ਹੈ ਜਿਹੜਾ ਉਹਦਾ ਰੂਪ ਦੇ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਤੇ ਹਾਂਜੀ, ਇਹ ਸੀ ਮੰਗਾਂ ਦੀਆਂ ਜਿਹੜੀਆਂ ਮੁੱਦੇ ਤੇ ਤੇ ਉਹ ਬਿਲਕੁਲ ਵਾਜਬ ਤੇ ਜੈਨੂਅਨ ਤੇ ਤੇ ਅਸੀਂ ਮੈਂ ਸੋਨੀ ਸਿੰਘ ਭੜੋ, Desh Duniya ਚੈਨਲ, ਪਟਿਆਲਾ।
ਆ ਪੇ ਕਮਿਸ਼ਨ ਦੀ ਰਿਪੋਰਟ 'ਚ, ਪਰੰਤੂ ਉਹ ਪੰਜਾਬ ਦੀ ਸਰਕਾਰ ਨੇ ਦੋ ਪੁਆਇੰਟ ਉਣਾਹਠ ਲਾਗੂ ਨਹੀਂ ਕੀਤਾ ਪੈਨਸ਼ਨਾਂ ਦੇ ਉੱਤੇ। ਇਸ ਕਰਕੇ ਲਗਾਤਾਰ ਆਪਣੀਆਂ ਮੰਗਾਂ ਨੂੰ ਮਨਾਉਣ ਲਈ, ਜਿੱਦਾਂ ਜਿੱਥੇ ਅਸੀਂ ਅੱਜ ਬਿਜਲੀ ਬੋਰਡ ਦੀ ਮੈਨੇਜਮੈਂਟ ਦੇ ਖਿਲਾਫ ਲੜ ਰਹੇ ਹਾਂ, ਪੈਨਸ਼ਨ ਜੁਆਇੰਟ ਫਰੰਟ ਬਣਾ ਕੇ ਅਸੀਂ ਪੰਜਾਬ ਦੀ ਸਰਕਾਰ ਨਾਲ ਵੀ ਲੜ ਰਹੇ ਹਾਂ, ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਬਣਾ ਕੇ ਵੀ ਭਗਵੰਤ ਮਾਨ ਦੀ ਸਰਕਾਰ ਨਾਲ ਲੜ ਰਹੇ ਹਾਂ। ਜਿਹੜੇ ਪਿਛਲੇ ਸਮੇਂ 'ਚ ਤੇਈ ਤਰੀਕ ਨੂੰ ਅਸੀਂ ਧਰਨਾ ਦਿੱਤਾ, ਉੱਥੇ ਭਗਵੰਤ ਮਾਨ ਦੇ ਬਰਾੜ ਨੇ ਸਾਨੂੰ ਲੈਟਰ ਦੇ ਦਿੱਤੀ ਵੀ ਮੀਟਿੰਗ ਕੀਤੀ ਜਾਊਗੀ। ਅੱਠ ਵਾਰੀ ਉਹ ਮੀਟਿੰਗਾਂ ਕੈਂਸਲ ਕਰ ਚੁੱਕੇ ਆ। ਇੱਦਾਂ ਹੀ ਬਿਜਲੀ ਬੋਰਡ ਦਾ ਹਾਲਤ ਆ, ਨਾ ਮੀਟਿੰਗ ਦੇ ਰਹੇ ਆ, ਨਾ ਕੋਈ ਮੰਗਾਂ ਦਾ ਹੱਲ ਕਰ ਰਹੇ ਆ। ਇਸ ਕਰਕੇ ਅਸੀਂ ਅੱਜ ਦੀ ਸਟੇਜ ਤੋਂ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਜੇ ਇਹ ਬਜ਼ੁਰਗ ਬਾਬੇ ਆ ਜਿਹੜੇ ਮੁਲਾਜ਼ਮ ਰਹਿ ਕੇ, ਜਿਨ੍ਹਾਂ ਨੇ ਬਿਜਲੀ ਬੋਰਡ ਨੂੰ ਸਿੰਜਿਆ, ਬਿਜਲੀ ਬੋਰਡ ਨੂੰ ਬਣਾਇਆ, ਜਿਹਨੇ ਮਿਹਨਤ ਕੀਤੀ ਆ, ਆਪਣੇ ਮੋਢਿਆਂ ਤੇ ਪੁਲ ਢੋ ਢੋ ਕੇ ਬਿਜਲੀ ਪਿੰਡਾਂ ਤੱਕ ਪਹੁੰਚਾਈ ਆ, ਜੇ ਇਹਨਾਂ ਦੀ ਗੱਲ ਨਾ ਸੁਣੀ ਗਈ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਹਾਂਜੀ, ਇਹ ਬਹੁਤ ਸਹੀ ਗੱਲ ਹੈ ਇਹਨਾਂ ਨੇ ਕਹੀ ਹੈ, ਕਿਉਂਕਿ ਉਸ ਟਾਈਮ ਦੇ ਵਿੱਚ ਬਜ਼ੁਰਗਾਂ ਨੇ ਸਾਡਿਆਂ ਨੇ ਸਾਈਕਲਾਂ ਦੇ ਉੱਤੇ ਡਿਊਟੀ ਕੀਤੀ ਹੈ, ਕਿਉਂਕਿ ਜਿਹੜਾ ਇਹਨਾਂ ਨੂੰ ਮਾਨ ਸਨਮਾਨ ਹੈ ਬਣਦਾ ਸਰਕਾਰ ਵੱਲੋਂ ਦੇਣਾ ਚਾਹੀਦਾ, ਕਿਉਂਕਿ ਜਦ ਸਰਕਾਰ ਹੁਣ ਆਪਣੇ ਵਿਧਾਇਕਾਂ ਦੀ ਤਨਖਾਹ ਗਈ ਜਿਹੜੀ ਮਾਣ ਭੱਤੇ ਉਹ ਵਧਾਉਣਾ ਮਿੰਟਾਂ 'ਚ ਵਧਾਉਣ ਲਈ ਤਿਆਰ ਹੋ ਰਹੀ ਹੈ, ਅੱਗੇ ਵਧਣਗੇ ਹੁਣ, ਕਿਉਂਕਿ ਜਿਹੜੇ ਆਪਣੇ ਹੱਡ ਭੰਨੇ ਨੇ, ਜਿਨ੍ਹਾਂ ਨੇ ਆਪਣੀ ਮਿਹਨਤ ਕੀਤੀ ਹੈ, ਤੇ ਉਹਨਾਂ ਦਾ ਫਰਜ਼ ਬਣਦਾ ਵੀ ਸਰਕਾਰ ਨੂੰ ਇਹਨਾਂ ਦੀਆਂ ਪੂਰੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ।
ਇਹ ਗੱਲ ਤੁਹਾਡੀ ਠੀਕ ਹੈ, ਪਰੰਤੂ ਸਰਕਾਰ ਦੇ ਇਸ ਵੇਲੇ ਜਿਹੜੀ ਭਗਤ ਸਿੰਘ ਦੇ ਨਾਂ ਦਾ ਨਾਅਰਾ ਲਾ ਕੇ ਸਰਕਾਰ ਬਣੀ ਸੀ, ਉਹ ਸਰਕਾਰ ਦੇ ਏਜੰਡੇ ਦੇ ਮੁਲਾਜ਼ਮ ਹੈ ਨਹੀਂ, ਨਾ ਪੈਨਸ਼ਨ ਰਿਹਾ। ਉਹੀ ਪ੍ਰਭਾਵ ਜਿਹੜਾ ਆ, ਜਿੰਨੀਆਂ ਸਮੁੱਚੀਆਂ ਬੋਰਡਾਂ ਦੀਆਂ, ਕਾਰਪੋਰੇਸ਼ਨ ਦੀਆਂ ਮੈਨੇਜਮੈਂਟਾਂ ਆ, ਉਹਨਾਂ ਦੇ ਵਿੱਚ ਵੀ ਉਹੀ ਪ੍ਰਭਾਵ ਆ ਵੀ ਇਹ ਨਾਅਰੇ ਨੂਰੇ ਲਾ ਕੇ ਹਟ ਜਾਂਦੇ ਆ, ਪਰੰਤੂ ਇਹ ਨਹੀਂ ਪਤਾ ਵੀ ਗਾਂਹ ਚਾਹੇ ਜਿਮਨੀ ਚੋਣਾਂ ਹੋਣ, ਚਾਹੇ ਆਮ ਚੋਣਾਂ ਆ ਜਾਣ, ਐਮਪੀ ਦੀਆਂ ਚੋਣਾਂ 'ਚ ਸਬਕ ਸਿਖਾ ਲਿਆ। ਆਉਣ ਵਾਲੇ ਸਮੇਂ 'ਚ ਜਿੱਥੇ ਅਸੀਂ ਆਪਣੇ ਸੰਘਰਸ਼ ਕਰ ਰਹੇ, ਉੱਥੇ ਵੋਟਾਂ ਦੀ ਰਾਜਨੀਤੀ ਕਰਕੇ ਵੀ ਇਹਨਾਂ ਨੂੰ ਸਬਕ ਸਬਕ ਸਿਖਾਉਣ ਦਾ ਜਿਹੜਾ ਯਤਨ ਕਰਾਂਗੇ ਜੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ।
ਹਾਂਜੀ, ਇਹ ਸੀ ਤੇ ਗੱਲਾਂ ਬਾਤਾਂ ਕੀਤੀਆਂ ਨੇ ਜਿਹੜੀਆਂ ਕਿ ਆਉਣ ਵਾਲੀ ਜਿਹੜੀਆਂ ਚੋਣਾਂ ਨੇ, ਜੇ ਪੰਜਾਬ ਸਰਕਾਰ ਨੇ ਇਹ ਚੀਜ਼ਾਂ ਵੱਲ ਗਿਆ ਨਾ ਕੀਤਾ ਤੇ ਖਮਿਆਜੇ ਬਹੁਤ ਭੁਗਤਣੇ ਪੈਣਗੇ, ਕਿਉਂਕਿ ਫਰਜ਼ ਬਣਦਾ ਸਰਕਾਰ ਦਾ ਜਿਹੜਾ ਇਹਨਾਂ ਦਾ ਸੋਲਿਊਸ਼ਨ ਹੈ, ਇਹਨਾਂ ਨੂੰ ਮਾਨ ਸਨਮਾਨ ਭੱਤਾ ਇਹਨਾਂ ਦੇ ਮਿਲਣੇ ਚਾਹੀਦੇ ਨੇ। ਮੈਂ ਸੋਨੀ ਸਿੰਘ, ਸੋਨੀ ਸਿੰਘ ਭੜੋ, Desh Duniya, ਪਟਿਆਲਾ।